ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਪੁਰਤਗਾਲ ਤੋਂ ਤੁਹਾਡੇ ਲਈ ਇੱਕ ਖਬਰ ਲੈ ਕੇ ਆ ਰਹੇ ਆ, ਜਿਹਦੇ ਤੁਹਾਨੂੰ ਪਤਾ ਹੀ ਆ ਕਿ Chega ਪਾਰਟੀ ਵਾਲੇ ਤੋਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਕੌਣ ਆ, ਕਿਉਂਕਿ ਉਹਨਾਂ ਦੇ ਹਰ ਇੱਕ ਭਾਸ਼ਣ ਦੇ ਵਿੱਚ ਨਸਲਵਾਦ ਹੀ ਹੁੰਦਾ, ਇਮੀਗ੍ਰਾਂਟਸ ਦੇ ਉੱਤੇ ਹੀ ਰਾਜਨੀਤੀ ਕਰਦੇ ਪਏ ਆ ਉਹ। ਉਹ ਆਪਾਂ ਨੂੰ ਦੇਖਣਾ ਨਹੀਂ ਚਾਹੁੰਦੇ ਪੁਰਤਗਾਲ ਦੇ ਵਿੱਚ। ਸੋ ਉਹਨਾਂ ਦੇ ਉੱਤੇ ਵੀ ਹੁਣ ਇੱਕ ਸ਼ਿਕਾਇਤ ਦਰਜ ਹੋਈ ਆ, ਜਿਹੜੀ ਕਿ ਲਾਇਰ ਅੰਟੋਨੀਓ ਗਾਰਸੀਆ ਪਰੇਰਾ ਨੇ ਕੀਤੀ ਆ। ਉਹਨੇ ਇਹ ਸ਼ਿਕਾਇਤ ਕੀਤੀ ਆ Attorney General of the Republic ਦੇ ਕੋਲ। ਤੇ ਕਿਉਂ ਕੀਤੀ ਆ, ਕੀ ਮੋਟਿਵ ਆ ਇਸ ਸ਼ਿਕਾਇਤ ਦੇ ਵਿੱਚ, ਕੀ ਹੈ ਕੀ ਨਹੀਂ, ਆਪਾਂ ਉਹਦੇ ਬਾਰੇ ਅੱਜ ਗੱਲ ਕਰਾਂਗੇ ਤੁਹਾਡੇ ਨਾਲ, ਕਿਉਂਕਿ ਇਹ ਤੁਹਾਡੇ ਲਈ ਜਾਣਨਾ ਬਹੁਤ ਜ਼ਰੂਰੀ ਆ। ਸੋ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਹੀ ਆ ਕਿ ਇਹ ਪ੍ਰੈਜ਼ੀਡੈਂਟ ਦੀ ਚੋਣ ਦੇ ਵਿੱਚ ਖੜੇ ਹੋਣ ਜਾ ਰਹੇ ਆ। ਅਗਰ ਇਹ ਜਿੱਤ ਗਏ ਉੱਥੇ ਬਾਈ ਚਾਂਸ, ਵੈਸੇ ਤਾਂ ਕੋਈ ਹੈ ਨਹੀਂ ਇਹਨਾਂ ਦਾ ਚਾਂਸ, ਪਰ ਫਿਰ ਵੀ ਤਾਂ ਤੁਹਾਨੂੰ ਪਤਾ ਹੀ ਹੈ ਕਿਸ ਹੱਦ ਤੱਕ ਸਖਤਾਈ ਤੇ ਇਹ ਨਸਲਵਾਦ ਹੋਣਾ ਸਟਾਰਟ ਹੋ ਜਾਏਗਾ ਪੁਰਤਗਾਲ ਦੇ ਵਿੱਚ। ਸੋ ਹਰ ਕੋਈ ਚਾਹੁੰਦਾ ਕਿ ਇਹ ਨਾ ਹੀ ਜਿੱਤੇ ਤਾਂ ਹੀ ਵਧੀਆ, ਪਰ ਤੁਹਾਨੂੰ ਪਤਾ ਹੀ ਆ ਜਿਹੜੀਆਂ ਹੁਣ ਪਿੱਛੇ ਜੇ ਇਲੈਕਸ਼ਨ ਵੀ ਹੋ ਕੇ ਹਟੀਆਂ ਸੀ ਲੋਕਲ, ਉਹਦੇ ਵਿੱਚ ਵੀ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਸੀ। ਪਰ ਦੇਖੋ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੋਏਗਾ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਤੇ ਇੱਕ ਭਰਾ ਦਾ ਮੈਸੇਜ ਆਇਆ ਹੋਇਆ, ਇੱਕ ਦਾ ਨਹੀਂ ਬਹੁਤ ਆਇਆ ਹੋਇਆ, SIS ਦੇ ਬਾਰੇ ਚ ਵੀ ਕੀ ਹੋਏਗਾ, ਅਸੀਂ ਜੀ PCC ਜਮ੍ਹਾਂ ਕਰਾਤੀ ਵੀ ਹੁਣ ਸਾਡਾ ਕੀ ਹੋਏਗਾ, ਉਹਦੇ ਬਾਰੇ ਆਪਾਂ ਗੱਲ ਕਰਦੇ ਆ। ਤੇ ਤੁਹਾਨੂੰ ਪਤਾ ਹੀ ਹੈ ਬਹੁਤ ਲੋਕ ਦੇ ਪੋਰਟਲਾਂ ਦੇ ਉੱਪਰ ਮੈਸੇਜ ਆ, ਖਲਬਲੀ ਮਚੀ ਪਈ ਆ ਪੂਰੀ ਪੁਰਤਗਾਲ ਦੇ ਵਿੱਚ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਉਹਦੇ ਬਾਰੇ ਗੱਲ ਕਰਾਂਗੇ। ਕਿੰਨਾ ਲੋਕਾਂ ਨੂੰ ਜਲੀਲ ਕੀਤਾ ਜਾ ਰਿਹਾ, TRC card ਦੇਣ ਦੇ ਲਈ ਸਾਲਾਂ ਤੋਂ ਸਾਲ ਲੱਗ ਰਹੇ ਆ, ਪਰ ਫਿਰ ਵੀ ਉਹਨਾਂ ਨੂੰ ਕੋਈ ਅਤਾ ਪਤਾ ਨਹੀਂ ਲੱਗ ਰਿਹਾ ਤੇ ਪੋਰਟਲ ਦੇ ਉੱਪਰ ਖੇਲਾਂ ਖੇਲੀਆਂ ਜਾ ਰਹੀਆਂ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਗੱਲ ਕਰਦੇ ਆ ਇਹਦੀ ਆਪਣੇ ਬੈਂਤੂਰਾ ਸਾਹਿਬ ਦੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਦੱਸਣ ਦੀ ਲੋੜ ਨਹੀਂ, ਸਿਰਫ ਔਰ ਸਿਰਫ ਆਪਣੇ ਤੇ ਹੀ ਰਾਜਨੀਤੀ ਕਰਦੇ ਆ, ਨਸਲਵਾਦ ਹੁੰਦਾ ਇਹਨਾਂ ਦੀ ਹਰ ਇੱਕ ਨਿਊਜ਼ ਦੇ ਉੱਤੇ, ਹਰ ਇੱਕ ਭਾਸ਼ਣਾਂ ਦੇ ਵਿੱਚ ਕਿੱਦਾਂ ਇਹ ਇਮੀਗ੍ਰਾਂਟਸ ਨੂੰ ਦੇਖਣਾ ਨਹੀਂ ਚਾਹੁੰਦੇ, ਹਰ ਇੱਕ ਚੀਜ਼ ਦੇ ਲਈ ਬਲੇਮ ਜੋ ਕਰਨਾ, ਸਾਰਾ ਕੁਝ ਪੁਰਤਗਾਲ ਦੇ ਵਿੱਚ ਇਮੀਗ੍ਰਾਂਟ ਦੇ ਉੱਪਰ ਹੀ ਪਾਉਂਦੇ ਆ। ਇਹਨਾਂ ਦੀ ਵਜ੍ਹਾ ਤੋਂ ਇਦਾਂ ਹੋ ਗਿਆ, ਇਹਨਾਂ ਦੀ ਵਜ੍ਹਾ ਤੋਂ ਇਦਾਂ ਹੋ ਗਿਆ। ਔਰ ਇਹਨਾਂ ਕੋਲ ਥੋੜੀ ਜਿਹੀ ਪਿਛਲੀ ਯਾਰ ਇਲੈਕਸ਼ਨ ਹੋਈ ਸੀ, ਇਹਨਾਂ ਦੀਆਂ ਵੋਟਾਂ ਥੋੜ੍ਹੀਆਂ ਜਿਹੀਆਂ ਵਧੀਆ ਸੀਗੀਆਂ, ਪਰਸੈਂਟੇਜ ਬਹੁਤ ਜ਼ਿਆਦਾ ਵੱਧ ਗਈ, ਤਕਰੀਬਨ ਤਕਰੀਬਨ ਦੂਜੇ ਸਥਾਨ ਤੱਕ ਪਹੁੰਚ ਚੱਲੇ ਸੀ, ਜਿਸ ਕਰਕੇ ਥੋੜੇ ਜਿਹੇ ਪਾਵਰ ਦੇ ਵਿੱਚ ਆਇਆ। ਔਰ ਇਹ ਪਾਵਰ ਦੇ ਵਿੱਚ ਆ ਕੇ ਇਹਨਾਂ ਨੇ ਆਪਣੇ ਲਾਅ ਵੀ ਇੰਨੇ ਪਾਸ ਕਰਵਾ ਲਏ। ਉਹ ਸਿਰਫ ਸਿਰਫ ਤਾਂ ਹੀ ਆਏ ਸੀ ਕਿ ਇਹਨਾਂ ਦੇ ਕੋਲ ਪਾਵਰ ਸੀ, ਇਹਨਾਂ ਨੂੰ ਵੋਟਸ ਉਸ ਟਾਈਮ ਦੇ ਵਿੱਚ ਬਹੁਤ ਪੈ ਗਈ ਸੀ। ਇਹਨਾਂ ਦੇ ਉੱਤੇ ਹੁਣ ਇੱਕ ਸ਼ਿਕਾਇਤ ਦਰਜ ਹੋਈ ਆ, ਕਿਉਂਕਿ ਇਹ ਹਰ ਇੱਕ ਆਪਣੇ ਉਹਦੇ ਵਿੱਚ ਭਾਸ਼ਣਾਂ ਦੇ ਵਿੱਚ ਹਰ ਇੱਕ ਚੀਜ਼ ਦੇ ਵਿੱਚ ਇਹਨਾਂ ਦਾ ਨਸਲਵਾਦ ਹੁੰਦਾ। ਸੋ ਇਸ ਲਾਇਰ ਨੇ ਆਵਾਜ਼ ਉਠਾਈ ਆ। Thank you ਪਹਿਲਾਂ ਤਾਂ ਇਸ ਦਾ ਕਿ ਆਪਣੇ ਲਈ ਕਿਸੇ ਨੇ ਤਾਂ ਸਮਝਿਆ, ਕਿਉਂਕਿ ਸਭ ਨੂੰ ਪਤਾ ਕਿ ਇਹ ਕਿੱਦਾਂ ਦੀ ਰਾਜਨੀਤੀ ਕਰਦੇ ਪਏ, ਕਿੱਦਾਂ ਦੀ ਨਹੀਂ, ਪਰ ਕੋਈ ਨਹੀਂ ਸਮਝਦਾ। ਸਰਕਾਰ ਵੀ ਇਹਦੇ ਪਿੱਛੇ ਲੱਗੀ ਆ, ਸਰਕਾਰ ਨੂੰ ਵੀ ਨਹੀਂ ਦਿਖਦਾ ਪਿਆ ਵੀ ਇਹ ਕਿੱਦਾਂ ਦੀ ਰਾਜਨੀਤੀ ਕਰਦਾ ਪਿਆ। ਚਲੋ, ਇਸ ਲਾਇਰ ਨੇ, ਅੰਟੋਨੀਓ ਸਾਹਿਬ ਨੇ ਇਹ ਸ਼ਿਕਾਇਤ ਦਰਜ ਕੀਤੀ ਆ Attorney General of the Republic ਦੇ ਕੋਲ ਕਿ ਇਹਦੀ ਪਾਰਟੀ ਨੂੰ, Chega ਨੂੰ ਭੰਗ ਕਰ ਦਿੱਤਾ ਜਾਣਾ ਚਾਹੀਦਾ, ਕਿਉਂਕਿ ਇਹਨਾਂ ਦੀਆਂ ਗਤੀਵਿਧੀਆਂ ਠੀਕ ਨਹੀਂ ਹੈਗੀਆਂ। ਇਹ ਇਮੀਗ੍ਰਾਂਟ ਦੇ ਖਿਲਾਫ ਨਸਲਵਾਦ ਟਿੱਪਣੀਆਂ ਕਰਦੇ ਆ। ਤੁਹਾਨੂੰ ਪਤਾ ਇਹਨਾਂ ਦਾ ਇੱਕ ਗਾਣਾ ਵੀ ਗਾਤਾ ਬੰਗਲਾਦੇਸ਼ ਦੇ ਉੱਤੇ, ਕਿੱਦਾਂ ਦੇ ਇਹਨਾਂ ਦੇ ਪੋਸਟਰ ਲੱਗਦੇ ਆ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਸਭ ਨੂੰ ਪਤਾ।
ਬੱਚਿਆਂ ਤੱਕ ਦੇ ਸਕੂਲਾਂ ਦੇ ਵਿੱਚ ਨਾਂ ਲੈਤੇ ਸੀ ਕਿ ਇਹ ਸਾਡੇ ਬੱਚਿਆਂ ਦੀਆਂ ਸੀਟਾਂ ਤੇ ਖੁਦ ਇੱਥੇ ਬਹਿ ਗਿਆ, ਇਹ ਇੱਥੋਂ ਦੇ ਹੈ ਨਹੀਂ, ਇਹ ਜਾਂ ਪਾਸਪੋਰਟ ਲੈ ਲੈਂਦੇ ਫਿਰ ਵੀ ਇਹ ਪਿਆਰ ਨਹੀਂ ਕਰਦੇ, ਨੈਸ਼ਨੈਲਿਟੀ ਇਹਨਾਂ ਦੇ ਕੋਲ ਹੁੰਦੀ ਹੈ, ਇਹਨਾਂ ਨੂੰ ਲੈਂਗੁਏਜ ਨਹੀਂ ਆਉਂਦੀ। ਸੋ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੀ ਬਿਆਨਬਾਜ਼ੀ ਕਰਦੇ ਆ। ਤਾਂ ਇਹਦਾ ਅਸਰ ਵੀ ਦੇਖਣ ਨੂੰ ਮਿਲ ਰਿਹਾ, ਜਿੰਨੇ ਲੋਕ ਉੱਥੇ ਰਹਿ ਰਹੇ ਆ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਹਦਾ ਅਸਰ ਹੋ ਰਿਹਾ। ਪਹਿਲਾਂ ਦਾ ਮਾਹੌਲ ਸੀਗਾ, ਲੋਕੀ ਸਾਰੇ ਫਰੈਂਡਲੀ ਸੀਗੇ। ਹੁਣ ਤੁਸੀਂ ਟ੍ਰੇਨਾਂ 'ਚ ਵੀ ਜਾਂਦੇ ਆ, ਹਰ ਇੱਕ ਪਾਸੇ ਜਾਂਦੇ ਆ, ਕਿੱਦਾਂ ਦਾ ਹੁਣ ਵਿਵਹਾਰ ਕੀਤਾ ਜਾਂਦਾ ਤੁਹਾਡੇ ਨਾਲ, ਤੁਸੀਂ ਖੁਦ ਵੀ ਮਹਿਸੂਸ ਕਰ ਰਹੇ ਆ। ਜਿੰਨੇ ਆਪਣੇ ਉੱਥੇ ਇੰਡੀਅਨ ਆ, ਉਹਨਾਂ ਦੇ ਆਪਣੇ ਬਿਜ਼ਨਸ ਆ, ਦੁਕਾਨਾਂ, ਖੁਦ ਨੂੰ ਮੈਂ ਪਰਸਨਲੀ ਜਾਣਦਾ ਕਿ ਉਹਨਾਂ ਦੀਆਂ ਦੁਕਾਨਾਂ ਦੀ ਤੋੜ ਭੰਨ ਵੀ ਕੀਤੀ, ਕੋਈ ਸ਼ੀਸ਼ੇ ਭੰਨ ਜਾਂਦਾ, ਕੋਈ ਕੁਛ ਕਰ ਜਾਂਦਾ। ਜਦੋਂ ਪੁਲਿਸ ਦੇ ਕੋਲ FIR ਲਈ ਜਾਂ ਸ਼ਿਕਾਇਤ ਲਈ ਕਰਨ ਜਾਈਦਾ ਤਾਂ ਪੁਲਿਸ ਵਾਲੇ ਕਹਿ ਦਿੰਦੇ ਆ ਸਾਨੂੰ ਨਹੀਂ ਪਤਾ ਕੌਣ ਆ ਕੌਣ ਨਹੀਂ। ਸੋ ਇਦਾਂ ਦੇ ਸੀਨ ਤੱਕ ਵੀ ਹੋਣ ਲੱਗ ਗਏ ਆ। ਔਰ ਜਿੰਨੇ ਆਪਣੇ ਰੈਸਟੋਰੈਂਟ ਆ ਉਹਨਾਂ ਦੇ ਦੇਖ ਲਓ ਤੁਸੀਂ, ਸੇਲਾਂ ਘੱਟ ਗਈਆਂ, ਪੁਰਤਗੀਜ਼ ਉਹਨਾਂ ਦੇ ਰੈਸਟੋਰੈਂਟਾਂ ਦੇ ਵਿੱਚ ਖਾਣਾ ਖਾਣਾ ਘੱਟ ਗਏ ਆ। ਕਿਉਂ? ਕਿਉਂਕਿ ਕਿਤੇ ਨਾ ਕਿਤੇ ਅਸਰ ਹੁੰਦਾ ਹੈ, 100 ਦੇ ਉੱਤੇ ਨਹੀਂ ਹੁੰਦਾ ਤਾਂ ਉਹਦੇ ਵਿੱਚੋਂ 30 ਦੇ ਉੱਤੇ ਤਾਂ ਅਸਰ ਹੁੰਦਾ ਹੀ ਹੁੰਦਾ, ਕੋਈ ਤਾਂ ਕੋਈ ਚਾਹੁੰਦਾ ਹੀ ਹੁੰਦਾ ਕਿ ਇਹ ਸਾਨੂੰ ਨਹੀਂ ਚਾਹੀਦੇ। ਔਰ ਇਹਨਾਂ ਦਾ ਬ੍ਰੇਨ ਵਾਸ਼ ਕੀਤਾ ਜਾਂਦਾ, ਆਪਣੀਆਂ ਕਮੀਆਂ ਲੁਕਾਉਣ ਦੇ ਲਈ ਦੂਜਿਆਂ ਨੂੰ ਸਾਹਮਣੇ ਖੜਾ ਕੀਤਾ ਜਾਂਦਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਰਕਾਰ ਖੁਦ ਇਹ ਜੋ ਕ੍ਰਾਈਸਿਸ ਆ ਰਿਹਾ ਮਕਾਨਾਂ ਦੇ, ਹਾਊਸ ਵੱਧ ਰਿਹਾ ਰੈਂਟ ਇਹਨਾਂ ਦੇ, ਗਰੋਸਰੀ ਮਹਿੰਗਾਈ ਸਾਰੀ ਹੋ ਰਹੀ ਹੈ, ਉਹਦਾ ਭਾਂਡਾ ਆਪਣੇ ਇਮੀਗ੍ਰਾਂਟ ਦੇ ਉੱਤੇ ਭੰਨ ਭੰਨ ਕੇ ਸੋ ਆਪਾਂ ਨੂੰ ਵਿਲਨ ਬਣਾਇਆ ਜਾ ਰਿਹਾ ਉੱਥੇ। ਸੋ ਇਹਦੇ ਲਈ ਸ਼ਿਕਾਇਤ ਦਰਜ ਹੋਈ ਆ ਕਿ ਇਹਨੂੰ ਭੰਗ ਕਰਨਾ ਚਾਹੀਦਾ, ਇਹ ਨਸਲਵਾਦ ਫੈਲਾ ਰਹੀ ਆ। ਚਲੋ ਠੀਕ ਆ, thank you ਇਹਨਾਂ ਦਾ ਕਿ ਚਲੋ ਕਿਸੇ ਨੇ ਤਾਂ ਅੱਗੇ ਆ ਕੇ ਆਵਾਜ਼ ਉਠਾਈ। ਤੇ ਮੁੜ ਕੇ ਆਉਣ ਵਾਲੇ ਦਿਨਾਂ 'ਚ ਹਲੇ ਇਹ ਪ੍ਰੈਜ਼ੀਡੈਂਟ ਵੀ ਬਣ ਰਹੇ ਆ, ਤੁਹਾਨੂੰ ਪਤਾ ਹੀ ਆ ਉਸ ਰੇਸ ਦੇ ਵਿੱਚ ਕਹਿੰਦੇ ਸੀ ਮੈਂ ਭੱਜਣਾ ਖੜਾ ਹੋਣਾ, ਪਰ ਅਗਰ ਬਾਈ ਚਾਂਸ ਇਹ ਜਿੱਤ ਰਹੇ ਆ ਤਾਂ ਤੁਸੀਂ ਸੋਚ ਲਓ ਤੁਹਾਡਾ ਕੀ ਹਾਲ ਹੋਏਗਾ। ਹਜੇ ਇਹਨਾਂ ਦੇ ਕੋਲ ਕੋਈ ਪਾਵਰ ਵੀ ਨਹੀਂ, ਫਿਰ ਵੀ ਇਹ ਇਹਨਾਂ ਨੇ ਕਿਸ ਹੱਦ ਤੱਕ ਸਖਤਾਈ ਕਰਤੀ ਹੈ ਪੁਰਤਗਾਲ ਦੇ ਵਿੱਚ, ਕਿਸ ਤਰ੍ਹਾਂ ਹਰ ਕੋਈ ਉਹ ਰੋ ਰਿਹਾ ਇਮੀਗ੍ਰਾਂਟ ਜਿੱਥੇ ਵੀ ਹੈਗਾ, ਇੱਥੇ ਲੋਕਾਂ ਨੂੰ ਕਾਰਡ ਨਹੀਂ ਮਿਲ ਰਿਹਾ, ਜਿਨ੍ਹਾਂ ਦੇ ਕਾਰਡ ਆ ਉਹਨਾਂ ਦੇ ਕੈਂਸਲ ਕੀਤੇ ਜਾ ਰਹੇ। ਬਹੁਤ ਲੋਕਾਂ ਦਾ ਕਹਿੰਦੇ ਏਅਰਪੋਰਟ ਤੇ ਵੀ ਰੋਕਿਆ ਜਾਣ ਲੱਗ ਗਿਆ, ਉੱਥੇ ਵੀ ਜਾ ਕੇ ਪੁੱਛਤਾਛ ਹੋਣ ਲੱਗ ਗਈ, ਕੀ ਕੀ ਕੁਝ ਨਹੀਂ ਹੋ ਰਿਹਾ ਇਹ ਨਹੀਂ ਸਮਝ ਲੱਗਦੀ ਪਈ। ਬਹੁਤ ਲੋਕ ਐਗਰੀ ਵੀ ਹੋਣਗੇ ਇਸ ਚੀਜ਼ ਦੇ ਨਾਲ ਕਿ ਉਹਨਾਂ ਨਾਲ ਹੁਣ ਟ੍ਰੇਨਾਂ ਬੱਸਾਂ ਦੇ ਵਿੱਚ ਕਿੱਦਾਂ ਵਿਵਹਾਰ ਕੀਤਾ ਜਾਂਦਾ। ਸੋ ਸਾਡੀ ਤਾਂ ਇਹੀ ਸੋਚ ਆ ਕਿ ਰੱਬਾ ਜੋ ਹੋਵੇ ਸਹੀ ਹੋਵੇ ਔਰ ਸੱਚ ਦੀ ਜਿੱਤ ਹੋਵੇ, ਇੱਦਾਂ ਦਾ ਝੂਠ ਨਹੀਂ ਚਾਹੀਦਾ ਸਾਨੂੰ ਕਿਸੇ ਨੂੰ ਵੀ, ਕਿਉਂਕਿ ਇੱਥੇ ਅਸੀਂ ਸਾਰੇ ਮਿਹਨਤ ਕਰਨ ਆਏ ਆ। ਸੋ ਅਸੀਂ ਮਿਹਨਤ ਹੀ ਕਰਨੀ, ਅਸੀਂ ਕੋਈ ਕਿਸੇ ਨੂੰ ਬਲੇਮ ਕਰਨ ਜਾਂ ਕਿਸੇ ਦਾ ਨੁਕਸਾਨ ਕਰਨ ਨਹੀਂ ਆਏ। ਅਸੀਂ ਵੀ ਹਾਰਡ ਵਰਕਰ ਆ ਔਰ ਸਾਡੀ ਮਿਹਨਤ ਦਾ ਇਹਨਾਂ ਨੂੰ ਪਤਾ ਵੀ ਆ, ਇਮੀਗ੍ਰਾਂਟਸ ਦੀ ਮਿਹਨਤ ਦਾ ਕਿੱਥੇ ਤੱਕ ਕੰਟਰੀ ਨੂੰ ਲੈ ਕੇ ਗਏ, ਸਭ ਨੂੰ ਪਤਾ, ਕਿਸੇ ਨੂੰ ਦੱਸਣ ਦੀ ਕੋਈ ਲੋੜ ਨਹੀਂ। ਤੇ ਦੂਜੀ ਗੱਲ ਕਰ ਲਈਏ, ਭਰਾ ਦਾ ਕਮੈਂਟ ਆਇਆ ਹੋਇਆ ਸੀਗਾ ਕਿ SIS ਦੇ ਵਿੱਚ ਭਾਜੀ ਨਾਮ ਸੀਗਾ ਤੇ ਮੈਂ PCC ਜਮ੍ਹਾਂ ਕਰਾਤੀ ਉਸ ਕੰਟਰੀ ਦੀ, ਮੇਰਾ ਕਾਰਡ ਆ ਜਾਏਗਾ ਜਾਂ ਨਹੀਂ ਆ ਜਾਏਗਾ? ਦੇਖੋ ਵੀਰ, SIS ਦਾ ਮਸਲਾ ਬਹੁਤ ਗੰਭੀਰ ਬਣਿਆ ਹੋਇਆ, ਹਜੇ ਇਸ ਦੇ ਉੱਤੇ ਕੁਝ ਵੀ ਨਹੀਂ ਅਪਡੇਟ ਆ ਰਹੀ, ਕੀ ਹੋਏਗਾ ਕੀ ਨਹੀਂ ਹੋਏਗਾ। ਤੁਸੀਂ ਤਾਂ PCC ਜਮ੍ਹਾਂ ਕਰਾਈ। ਇੱਥੇ ਬਹੁਤ ਮੁੰਡੇ ਇਦਾਂ ਦੇ ਆ ਜਿਨ੍ਹਾਂ ਨੇ ਕੰਟਰੀ ਔਰ ਤੁੜਵਾ ਲਿਆ, ਕੰਟਰੀ ਰਿਮੂਵ ਨਾਦਾ ਕੋਸਟ ਵਾਲਾ ਪੇਪਰ ਵੀ ਅਪਲੋਡ ਕੀਤਾ ਹੈ, ਪਰ ਹਜੇ ਤੱਕ ਉਹਨਾਂ ਦਾ ਕਾਰਡ ਦਾ ਨਾਮੋ ਨਿਸ਼ਾਨ ਨਹੀਂ ਆਇਆ। ਸੋ ਤੁਸੀਂ ਤਾਂ ਫਿਰ SIS ਦੇ ਫਾਲਤੇ ਵਾਲੇ, ਇੱਥੇ ਬਹੁਤ ਲੋਕ ਉਹ ਫਾਲਤੇ ਜਿਵੇਂ ਇਹਨਾਂ ਨੇ ਸਬਮਿਟ ਕੀਤੇ ਆਪਣੇ, ਜਿਨ੍ਹਾਂ ਦੇ ਨਾਰਮਲ ਸੀਗੇ, PCC ਦਾ ਸੀਗਾ ਜਾਂ ਨਾਰਮਲ ਫਾਲਤੇ ਜਿਹੜੇ ਆਪਣੇ ਹੁੰਦੇ ਆ, ਜੌਬ ਕੰਟਰੈਕਟ ਹੋ ਗਿਆ, ਜੁੰਤਾ, ਉਹਨਾਂ ਦੇ ਹਲੇ ਤੱਕ ਕਾਰਡ ਨਹੀਂ ਆਏ। ਸੋ ਵੇਟ ਕਰਨੀ ਪੈਣੀ ਹੈ ਤੁਹਾਨੂੰ ਵੀਰ, ਜਿੱਦਾਂ ਵੀ ਕੋਈ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਰੱਬ ਕਰੇ ਜਲਦੀ ਜਲਦੀ ਇਹਦਾ ਕੋਈ ਨਾ ਕੋਈ ਸੋਲੂਸ਼ਨ ਆ ਜਾਵੇ ਔਰ ਸਭ ਨੂੰ ਕਾਰਡ ਮਿਲੇ। ਹਾਂ, ਅਸੀਂ ਇਹ ਨਹੀਂ ਚਾਹੁੰਦੇ ਕਿ ਕ੍ਰਿਮੀਨਲ ਨੂੰ ਵੀ ਕਾਰਡ ਮਿਲ ਜਾਵੇ, ਕ੍ਰਿਮੀਨਲ ਨਾ ਮਿਲੇ, ਪਰ ਇਹ ਜਿਹੜੇ ਲੋਕ ਆ ਇਹ ਇਨੋਸੈਂਟ ਆ, ਇਹ ਹਾਰਡ ਵਰਕਰ ਇੱਥੇ ਕੰਮ ਕਰਨ ਆਏ ਆ, ਕੰਮ ਕਰਦੇ ਆ। ਤੁਸੀਂ ਇਹਨਾਂ ਨੂੰ ਬੁਲਾਇਆ ਸੀ ਵੀ ਆ ਜਾਓ, ਪੇਪਰ ਓਪਨ ਆ, ਤੇ ਇਹਦੇ ਵਿੱਚ ਉਦੋਂ ਕੋਈ ਵੀ ਇਦਾਂ ਦੀ ਸ਼ਰਤ ਨਹੀਂ ਸੀ ਤੁਸੀਂ ਇਹ ਕੰਟਰੀ 'ਚੋਂ ਨਹੀਂ ਆਉਣਾ, ਸਿੱਧਾ ਇੱਥੇ ਆਉਣਾ। ਉਸ ਟਾਈਮ ਤੇ ਇਹ ਸ਼ਰਤਾਂ ਨਹੀਂ ਸੀਗੀਆਂ ਤੇ ਹੁਣ ਸ਼ਰਤਾਂ ਲੱਗੀਆਂ ਤੇ ਇਹ ਸ਼ਰਤਾਂ ਇਹਨਾਂ ਦੇ ਉੱਤੇ ਨਹੀਂ ਲੱਗਣੀਆਂ ਚਾਹੀਦੀਆਂ। ਸੋ ਇਹ ਚੀਜ਼ ਬਾਰੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ। I hope ਆਉਣ ਵਾਲੇ ਦਿਨਾਂ 'ਚ ਕੁਛ ਨਾ ਕੁਛ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਜਿਹੜੀ ਸਭ ਤੋਂ ਵੱਡੀ ਇਸ ਟਾਈਮ ਤੇ ਗੱਲ ਬਣੀ ਹੋਈ ਆ ਕਿ ਲੋਕਾਂ ਦੇ ਸਾਲ ਤੋਂ ਉੱਤੇ ਹੋ ਗਿਆ, ਕਾਰਡ ਨਹੀਂ ਮਿਲ ਰਹੇ। ਜਿਨ੍ਹਾਂ ਦੇ ਕਾਰਡ ਨਹੀਂ ਮਿਲ ਰਹੇ, ਤੁਹਾਨੂੰ ਪਤਾ ਹੀ ਆ, ਉਹਨਾਂ ਦੇ ਪਹਿਲਾਂ ਈਮੇਲਾਂ ਭੇਜੀਆਂ, ਫਿਰ ਪੋਰਟਲਾਂ ਦੇ ਉੱਪਰ ਕੀ ਕੁਛ ਹੋ ਰਿਹਾ। ਹੁਣ ਸਾਰਿਆਂ ਦੇ ਪੋਰਟਲਾਂ ਦੇ ਉੱਪਰ ਸਟੇਟਸ ਚੇਂਜ ਹੋ ਰਿਹਾ। ਪਹਿਲਾਂ ਤਾਂ ਇੱਕ ਸਾਰੇ ਹੀ ਡਰ ਗਏ ਸੀ ਫਾਈਲ ਰਿਜੈਕਟ ਹੋ ਗਈ ਸੀ ਮੇਰੀ। ਤੁਹਾਨੂੰ ਆਪਾਂ ਸਾਰਿਆਂ ਨੇ ਦੱਸਿਆ ਸੀ ਵੀ ਫਾਈਲ ਰਿਜੈਕਟ ਨਹੀਂ ਹੋਈ, ਉਹ ਹੌਲੀ ਹੌਲੀ ਅਪਡੇਟ ਕਰਨਗੇ। ਸੋ ਅਪਡੇਟ ਹੋਣ ਲੱਗ ਗਏ, ਐਵਰੀਡੇ ਲੋਕਾਂ ਦੇ ਮੈਸੇਜ ਆਉਂਦੇ, ਮੈਂ ਹਰ ਰੋਜ਼ ਇਸ ਟੌਪਿਕ ਦੇ ਉੱਪਰ ਵੀਡੀਓ ਵੀ ਪਾਉਂਦਾ ਤੇ ਤੁਹਾਡੇ ਨਾਲ ਸ਼ੇਅਰ ਵੀ ਕਰਦਾ ਸਟੋਰੀਆਂ। ਲੋਕਾਂ ਦੇ ਕਿੱਦਾਂ ਕਮੈਂਟ ਆਇਆ, ਕਿਸੇ ਦਾ ਸਟੇਟਸ ਕੁਛ ਹੋ ਰਿਹਾ, ਕਿਸੇ ਦਾ AIMA ਦਾ ਡਿਸੀਜਨ ਆ ਰਿਹਾ, ਕਿਸੇ ਦੀ ਅਪਰੂਵਡ ਹੋ ਗਈ ਫਾਈਲ, ਕਿਸੇ ਦਾ ਕੇਸ ਹੁਣ ਐਨਾਲਾਈਜ਼ ਦੇ ਵਿੱਚ ਭੇਜਿਆ। ਸੋ ਹਜੇ ਤੱਕ ਕਿਸੇ ਨੂੰ ਵੀ ਇਹ ਨਹੀਂ ਫਾਈਨਲ ਨਹੀਂ ਕੀਤਾ ਕਿ ਤੇਰੀ ਹੁਣ ਕੋਈ ਵੀ ਤੇਰੇ ਕੋਲ ਆਪਸ਼ਨ ਨਹੀਂ, ਫਾਈਲ ਤੇਰੀ ਕੈਂਸਲ ਆ। ਸੋ ਐਵਰੀਡੇ ਕੁਛ ਨਾ ਕੁਛ ਸਟੇਟਸ ਚੇਂਜ ਹੋ ਰਹੇ ਆ, ਪਰ ਜਿੱਦਾਂ ਵੀ ਹੋ ਰਿਹਾ ਤੁਸੀਂ ਜ਼ਰੂਰ ਇਨਫੋਰਮ ਕਰਦੇ ਰਿਹਾ ਕਰੋ ਕਮੈਂਟਾਂ ਦੇ ਵਿੱਚ, ਕਿਉਂਕਿ ਬਹੁਤ ਲੋਕ ਦੇਖਦੇ ਹੁੰਦੇ ਆ ਕਮੈਂਟ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਸ ਟਾਈਮ ਦੇ ਉੱਤੇ ਕੀ ਹੋ ਰਿਹਾ, ਕਿਸ ਤਰ੍ਹਾਂ ਦੇ ਮੈਸੇਜ ਔਰ ਕਿਸ ਤਰ੍ਹਾਂ ਦੇ ਸਟੇਟਸ ਚੇਂਜ ਹੋ ਰਹੇ ਆ, ਔਰ ਉਹਨਾਂ ਦੇ ਸਾਹ ਦੇ ਸਾਹ ਪੈ ਜਾਂਦੇ ਆ। ਜਿੱਦਾਂ ਤੁਹਾਨੂੰ ਪਤਾ ਹੀ ਹੈ, ਸਾਰੇ ਡਰੇ ਹੋਏ ਆ ਇਸ ਟਾਈਮ ਦੇ। ਸੋ ਮੈਂ ਤਾਂ ਇਹੀ ਚਾਹੁੰਦਾ ਕਿ ਇਹ ਖੇਲਣਾ ਬੰਦ ਕਰਨੀ ਚਾਹੀਦੀ ਹੈ, AIMA ਨੂੰ ਜਲਦੀ ਤੋਂ ਜਲਦੀ ਦੇਣੇ ਤਾਂ ਕਾਰਡ ਹੀ ਦੇਣੇ ਚਾਹੀਦੇ ਆ, ਕਿਉਂਕਿ ਬਹੁਤ ਲੰਬਾ ਟਾਈਮ ਹੋ ਗਿਆ, ਸਾਲ ਤੋਂ ਉੱਤੇ ਹੋ ਗਿਆ ਲੋਕਾਂ ਨੂੰ ਫਿੰਗਰ ਦਿੱਤਿਆਂ ਨੂੰ। ਜਦ ਕਿ AIMA ਕਹਿੰਦੀ ਸੀ ਕਿ ਅਸੀਂ ਸਪੈਸ਼ਲ ਸੈਂਟਰਾਂ 'ਚ ਫਿੰਗਰ ਲੈਣੇ ਆ, ਬਹੁਤ ਜਲਦ ਤੁਹਾਨੂੰ ਕਾਰਡ ਦਿੱਤੇ ਜਾਣੇ ਆ, ਇਹ ਹੋ ਜਾਣਾ, ਉਹ ਹੋ ਜਾਣਾ, ਪਰ ਸਾਰੇ ਦਾਅਵੇ ਝੂਠੇ ਰਹੇ। ਅੰਕੜੇ ਸ਼ੋਅ ਕੀਤੇ ਆ, 4 ਲੱਖ ਅਸੀਂ TRC card ਦੇਤਾ, 3 ਲੱਖ ਦੇਤਾ, ਪਰ ਇਹ ਲੋਕਾਂ ਵਿਚਾਰਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਹਜੇ ਤੱਕ ਕਾਰਡ ਨਹੀਂ ਆਏ। ਮੈਂ ਤਾਂ ਇਹੀ ਅਰਦਾਸ ਕਰਦਾ ਕਿ ਬਹੁਤ ਜਲਦ ਰੱਬਾ ਇਹਨਾਂ ਦੇ ਕਾਰਡ ਇਹਨਾਂ ਨੂੰ ਮਿਲ ਜਾਵੇ, ਜਿਹੜੇ ਆ ਸਟੇਟਸ ਚੇਂਜ ਹੋਣ ਵਾਲੇ ਬੰਦ ਹੋ ਜਾਵੇ ਛੇਤੀ ਛੇਤੀ। ਇੰਡੀਆ ਜਾਣ ਵਾਲੇ ਵੀ ਬਹੁਤ ਲੋਕ ਪੁੱਛਦੇ ਰਹਿੰਦੇ ਆ, ਪਾਕਿਸਤਾਨ ਜਾਣਾ ਕਿਸੇ ਨੇ ਵੀ, ਕੋਈ ਚੱਕਰ ਤਾਂ ਨਹੀਂ? ਕੋਈ ਚੱਕਰ ਨਹੀਂ ਵੀਰੇ, ਬਹੁਤ ਕਮੈਂਟ ਆਏ ਹੋਏ ਮੈਨੂੰ, ਬਹੁਤ ਲੋਕਾਂ ਨੇ ਵੀਡੀਓ ਵੀ ਪਾਤੀਆਂ ਜਾ ਜਾ ਕੇ ਵੀ ਕੋਈ ਨਹੀਂ ਪੁੱਛਦਾ ਇੱਥੇ। ਸੋ ਇੱਕ ਇੱਕ ਅੱਧੇ ਨਾਲ ਕੁਝ ਹੋ ਜਾਂਦਾ, ਉਹਦੀ ਕੋਈ ਹੋਰ ਵੀ ਪ੍ਰੋਬਲਮ ਹੋਏਗੀ, ਪਰ ਸਾਰਿਆਂ ਨਾਲ ਨਹੀਂ ਹੁੰਦਾ। ਤੁਸੀਂ ਆਪਣਾ ਦਿਲ ਖੋਲ ਕੇ ਜਿੱਦਾਂ ਮਰਜ਼ੀ ਜਾਓ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਬਾਕੀ ਜੋ ਵੀ ਤੁਹਾਡੇ ਆਸ-ਪਾਸ ਹੋ ਰਿਹਾ, ਆਲੇ ਦੁਆਲੇ ਹੋ ਰਿਹਾ, ਪਲੀਜ਼ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਹਦੇ ਬਾਰੇ ਤੁਹਾਡੀ ਕੋਈ ਵੀ ਰਾਏ ਹੋਈ ਇਸ ਵੀਡੀਓ ਦੇ ਬਾਰੇ, ਤੁਸੀਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਆਪਣਾ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ। ਅਗਰ ਇਹ ਤੁਹਾਡੇ ਲਈ ਥੋੜੀ ਜਿਹੀ ਵੀ ਠੀਕ ਲੱਗੀ ਜਾਂ ਤੁਹਾਡੇ ਲਈ ਹੈਲਪਫੁਲ ਰਹੀ ਹੋਵੇ, ਪਲੀਜ਼ ਪਲੀਜ਼ ਲਾਈਕ ਕਰਨ ਤੋਂ ਬਾਅਦ ਹਾਈਪ ਦਾ ਬਟਨ ਆਏਗਾ, ਹਾਈਪ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਪੁਆਇੰਟ ਮਿਲਦੇ ਉਹ 'ਚ ਪੁਆਇੰਟ ਦਿਆ ਕਰੋ ਔਰ ਸ਼ੇਅਰ ਵੀ ਕਰ ਦਿਆ ਕਰੋ ਜ਼ਿਆਦਾ ਤੋਂ ਜ਼ਿਆਦਾ, ਤਾਂ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ। ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ, ਇੱਕ ਰਿਕੁਐਸਟ ਆ। ਔਰ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਆਪਣਾ ਚੈਨਲ ਆ। ਨਵੀਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you, ਮਿਲਦੇ ਆ ਨਵੀਂ ਅਪਡੇਟ ਦੇ ਨਾਲ।